ਭਾਈ ਆਪਣੀਆਂ ਡੇਕਾਂ ਸੀ ਜੀ, ਜਸਵੰਤ ਸਿੰਘ ਮੇਰਾ ਮਾਮਾ ਆ, ਠੀਕ ਹੈ, ਇੰਗਲੈਂਡ ਦੇ ਵਿੱਚ ਰਹਿੰਦੇ, ਸਿਟੀਜ਼ਨ ਆ, ਠੀਕ ਹੈ ਜੀ। ਚਾਰ ਪਲਾਟ ਤੇ ਪੰਜਵੀਂ ਘਰ ਦੀ ਜ਼ਿੰਮੇਵਾਰੀ ਸਾਡੇ ਕੋਲ ਆ, ਠੀਕ ਆ। ਸਾਹਮਣੇ ਘਰ ਵਾਲਿਆਂ ਨੇ ਡੇਕਾਂ ਪਟਾਤੀਆਂ, ਚਲੋ। ਠੀਕ ਹੈ, ਜਸਵੰਤ ਸਿੰਘ ਧੀਜ ਦਾ ਪਲਾਟ ਵਾ, ਠੀਕ ਆ, ਜ਼ਿੰਮੇਵਾਰੀ ਮੇਰੇ ਕੋਲ ਆ। ਰੋਡ ਦੇ ਉੱਤੋਂ, ਠੀਕ ਆ, ਚਾਰ ਡੇਕਾਂ ਸੀ, ਚਾਰ ਦੀਆਂ ਚਾਰ ਵੱਢ ਦਿੰਦੇ, ਮੈਨੂੰ ਕੋਈ ਦੁੱਖ ਨਹੀਂ ਸੀ, ਨਾ ਮਾਮੇ ਨੂੰ ਸੀ ਦੁੱਖ, ਭਾਵੇਂ ਆਪ ਉੱਗੀਆਂ, ਭਾਵੇਂ ਕੁਦਰਤੀ ਨੇ ਉਗਾਈਆਂ ਜਾਂ ਅਸੀਂ ਆਪ ਬੀਜੀਆਂ, ਠੀਕ ਹੈ। ਇਹਨਾਂ ਦਾ ਅੰਦਰ ਵੜ ਕੇ ਪਲਾਟ ਦੇ ਵਿੱਚ ਵੱਢਣ ਦਾ ਕੋਈ ਕੰਮ ਨਹੀਂ ਸੀ। ਬਸ ਜੀ, ਆਪਣਾ ਦਾ ਹੱਥ ਜੋੜ ਕੇ ਆ ਬੇਨਤੀ ਆ, ਠੀਕ ਆ। ਹੁਣ ਕਹਿੰਦੇ ਰਾਸ਼ੇ ਦੇ ਪੈਸੇ ਤੁਸੀਂ ਦਿਓ, ਰਾਸ਼ੇ ਅਸੀਂ ਸੱਦੇ ਸੀ? ਮੈਨੂੰ ਤਾਂ ਗਵਾਂਢੀ ਮਹੱਲੇ ਦੇ ਵਿੱਚੋਂ ਫੋਨ ਆਇਆ ਵੀ ਪੁੱਤ ਤੇਰੀਆਂ ਡੇਕਾਂ ਵੱਢ ਹੁੰਦੀਆਂ ਪਈਆਂ, ਮਸ਼ੀਨਾਂ ਘੜੈਲ ਘੜੈਲ ਚੱਲਦੀਆਂ ਪਈਆਂ, ਤਿੰਨ ਰਾਸ਼ੇ ਲੱਗੇ ਆ, ਠੀਕ ਆ।
ਇੱਦਾਂ ਨਾ ਵੀਰ ਜੀ, ਅਸੀਂ ਇਹਨਾਂ ਨੂੰ ਬਹੁਤ ਵਾਰੀ ਆਖਿਆ, ਮੇਰੇ ਖਿਆਲ ਕੋਲ ਦਸ ਕੁ ਵਾਰੀ ਆਖਿਆ ਸਾਰਾ ਮਹੱਲਾ ਪਤਾ ਵੇ।
ਜੀ।
ਦਸ ਕੁ ਵਾਰੀ ਉਹਨਾਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਜੜੋਂ ਕਢਾ ਦਿਆਂਗੇ, ਤੇ ਸਾਨੂੰ ਤਕਲੀਫ ਸੀਗੀ ਵੀ ਇੱਕ ਤੇ ਪੱਤੇ ਡਿੱਗਦੇ ਸੀ, ਦੂਸਰਾ ਸੱਪ ਨੇ ਵਿੱਚ ਕਈ ਮਤਲਬ ਇਸ ਤਰ੍ਹਾਂ, ਤੇ ਸਾਨੂੰ ਆਪਣੇ ਬੱਚਿਆਂ ਵਾਸਤੇ ਵੀ ਫਿਕਰ ਰਹਿੰਦਾ, ਤੇ ਇਹਨਾਂ ਨੇ ਕੁਛ ਨਾ ਕੀਤਾ। ਅਖੀਰ ਫਿਰ ਅਸੀਂ ਅੱਜ ਲੱਕੜ ਆ ਪਈ ਹੈ, ਇਹ ਮਾਲਕ ਨੇ, ਅਸੀਂ ਕੁਛ ਨਹੀਂ ਨਾ ਲੈਣਾ ਦੇਣਾ। ਉਹ ਰਾਸ਼ਨ ਸੋ ਕੋਲੋਂ ਪੈਸੇ ਦੇਣੇ ਸੀਗੇ, ਹੁਣ ਇਹ ਪੈਸੇ ਦੇ
ਤੁਸੀਂ ਇਹਨਾਂ ਦੀ ਪਰਮਿਸ਼ਨ ਦੇ ਨਾਲ ਵਢਵਾਏ ਆ?
ਹਾਂਜੀ, ਨਹੀਂ ਨਹੀਂ।
ਡੇਕਾਂ ਵੱਢਣ ਨੂੰ ਤੁਹਾਨੂੰ ਕਿਹਨੇ ਕਿਹਾ ਹੈ? ਪਲਾਟ ਕਿਹਦਾ ਦਾ ਆ, ਪਤਾ ਤੁਹਾਨੂੰ? ਨਹੀਂ ਪਤਾ ਨਾ? ਉਰੇ ਤੂੰ ਵੀ ਆ ਇੱਧਰ, ਆ ਇੱਧਰ ਆ। ਹਾਂ, ਪਲਾਟ ਦਾ ਤੈਨੂੰ ਪਤਾ ਕਿਹਦਾ ਆ? ਹਾਂ, ਕਿੰਨੇ ਪੈਸੇ ਦਾ ਠੇਕਾ ਕੀਤਾ ਆ? ਦੋ ਹਜ਼ਾਰ ਦੀਆਂ ਡੇਕਾਂ ਕਿੰਨੀਆਂ ਠੇਕਾ ਕੱਟਣ ਦਾ, ਤੇ ਬਾਲਣ ਕਿਹਨੇ ਲੈ ਕੇ ਜਾਣਾ ਆ? ਆ ਪਲਾਟ ਹੈਗਾ ਜਸਵੰਤ ਸਿੰਘ ਦਾ, ਧੀਜ ਦਾ, ਇੰਗਲੈਂਡ ਦੇ ਵਿੱਚ ਵਾਸੀ ਆ। ਮੈਂ ਉਹਨਾਂ ਦਾ ਭਾਂਜਾ ਅਮਨਦੀਪ ਸਿੰਘ, ਠੀਕ ਆ, ਉਰਫ ਮੰਗਾ, ਉੱਚੇ ਪਿੰਡ ਤੋਂ, ਠੀਕ ਆ, ਜਿਹਦੇ ਕੋਲ ਜ਼ਿੰਮੇਵਾਰੀ ਆ ਪਲਾਟਾਂ ਦੀ, ਠੀਕ ਆ। ਅਸੀਂ ਨਹੀਂ ਅੱਜ ਤੱਕ ਵਢਾਈਆਂ ਹੈਗੀਆਂ, ਠੀਕ ਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਹਦੀਆਬਾਦ ਇਲਾਕੇ ਦੇ ਵਿੱਚ ਸਥਿਤ ਗ੍ਰੀਨਲੈਂਡ ਕਲੋਨੀ ਤੋਂ ਇੱਕ ਅਹਿਮ ਮਾਮਲਾ ਸਾਹਮਣੇ ਆਇਆ, ਜਿੱਥੇ ਇੰਗਲੈਂਡ ਦੇ ਵਿੱਚ ਰਹਿ ਰਹੀ ਇੱਕ ਐਨਆਰਆਈ ਦੇ ਪਲਾਟ ਦੇ ਵਿੱਚੋਂ ਦਰਖਤ ਕੱਟੇ ਜਾਣ ਦਾ ਦੋਸ਼ ਲਗਾਇਆ ਗਿਆ। ਜੀ ਹਾਂ, ਇਸ ਅ, ਸੰਬੰਧੀ ਜਾਣਕਾਰੀ ਦਿੰਦਿਆਂ ਪਹਿਲੀ ਧਿਰ ਅਮਨਦੀਪ ਵਾਸੀ ਉੱਚਾ ਪਿੰਡ ਨੇ ਦੱਸਿਆ ਕਿ ਹਦੀਆਬਾਦ ਗ੍ਰੀਨਲੈਂਡ ਕਲੋਨੀ ਵਿੱਚ ਉਹਨਾਂ ਦੀ ਮਾਮਾ ਜੀ ਜਸਵੰਤ ਸਿੰਘ ਧੀਰਜ ਦਾ ਪਲਾਟ ਹੈ, ਜੋ ਇਸ ਸਮੇਂ ਇੰਗਲੈਂਡ ਦੇ ਵਿੱਚ ਰਹਿ ਰਹੇ ਹਨ ਤੇ ਉਹਨਾਂ ਦੇ ਪਲਾਟ ਦੇ ਵਿੱਚ ਅ, ਵੱਡੇ ਅਤੇ ਪੁਰਾਣੇ ਦਰਖਤ ਲੱਗੇ ਹੋਏ ਸਨ ਤੇ ਅਮਨਦੀਪ ਮੁਤਾਬਿਕ ਪਲਾਟ ਦੇ ਸਾਹਮਣੇ ਰਹਿੰਦੇ ਪਰਿਵਾਰ ਦੇ ਵੱਲੋਂ ਬਿਨਾਂ ਕਿਸੇ ਮਨਜ਼ੂਰੀ ਦੇ ਕਰੀਬ ਅੱਠ ਤੋਂ ਦਸ ਹਜ਼ਾਰ ਦਰਖਤ ਅ, ਕਟਵਾ ਦਿੱਤੇ ਗਏ ਤੇ ਉਹਨਾਂ ਦੱਸਿਆ ਕਿ ਇਸੇ ਸੰਬੰਧੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਭਾਜੀ ਨਾਮ ਹੈਗਾ ਅਮਨਦੀਪ ਸਿੰਘ ਜੀ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਵਾਸੀ ਮੇਰਾ ਉੱਚਾ ਪਿੰਡ ਜੀ।
ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ ਇੱਥੇ ਆਪਣਾ ਖੜੇ ਆਪਣੇ ਪਲਾਟ ਦੇ?
ਆਪਣੇ ਛੇਵੀਂ ਪਾਤਸ਼ਾਹ ਦੀ ਬੈਕ ਸਾਈਡ ਤੇ ਵੀ ਪਲਾਟ ਹੈ, ਜਸਵੰਤ ਸਿੰਘ ਧੀਰਜ ਜੀ ਇੰਗਲੈਂਡ ਦੇ ਵਿੱਚ ਰਹਿੰਦੇ ਆ, ਠੀਕ ਹੈ ਜੀ। ਤੇ ਸਾਨੂੰ ਗੁਆਂਢੀਆਂ ਨੇ ਕਿਸੇ ਨੇ ਫੋਨ ਕੀਤਾ ਵੀ ਤੁਹਾਡੇ ਪਲਾਟਾਂ ਦੇ ਵਿੱਚੋਂ ਡੇਕਾਂ ਵੱਢ ਹੁੰਦੀਆਂ ਪਈਆਂ, ਬੰਦੇ ਲੱਗੇ ਆ, ਮਸ਼ੀਨਾਂ ਲੱਗੀਆਂ ਆ। ਜਦੋਂ ਮੈਂ ਮੌਕੇ ਤੇ ਆਇਆ ਸਾਢੇ ਅੱਠ ਵਜੇ, ਨੌ ਵਜੇ, ਮੇਰੇ ਕੋਲ ਵੀਡੀਓ ਆ। ਮੌਕੇ ਤੇ ਕਿਸੇ ਭੈਣ ਨੇ ਜਿਹਨੂੰ ਸੱਦੇ ਸੀ, ਉਹਨਾਂ ਨੇ ਉਹ ਬੰਦੇ ਭਜਾ ਦਿੱਤੇ ਪੈਸੇ ਦੇ ਕੇ, ਠੀਕ ਆ। ਬਾਕੀ ਉਹ ਬੰਦੇ ਦਾ ਵੀ ਮੈਨੂੰ ਪਤਾ ਕਿੱਥੇ ਰਹਿੰਦੇ ਆ, ਲੱਭ ਲਵਾਂਗੇ ਅਸੀਂ।
ਤੇ ਬੰਦਿਆਂ ਨੇ ਕਿਹੜੇ ਬੰਦੇ ਸੀ ਜਿਹੜਾ ਨੇ ਕ- ਵਢਾਇਆ?
ਸਾਹਮਣੇ ਆ ਜੀ ਘਰ, ਹੁਣ ਅੰਦਰ ਬੜੇ ਆ।
ਕੋਈ ਨਾਮ ਵਗੈਰਾ ਹੈ?
ਨਾਮ ਦਾ ਨਹੀਂ ਪਤਾ ਜੀ, ਲੇਡੀਜ਼ ਵਾ, ਆਪਾਂ ਭੈਣੇ ਉਹਨੂੰ ਕਿਹਾ ਅੱਜ ਤੱਕ।
ਤੇ ਕੋਈ ਉਹਨਾਂ ਕੋਲ ਪਰਮਿਸ਼ਨ ਹੈ?
ਨਹੀਂ ਜੀ, ਕੋਈ ਪਰਮਿਸ਼ਨ ਨਹੀਂ ਹੈਗੀ, ਨਾ ਮੇਰੇ ਜਸਵੰਤ ਸਿੰਘ ਮਾਮੇ ਨੇ ਦਿੱਤੀ ਆ ਤੇ ਨਾ ਸਾਡੇ ਵੱਲੋਂ ਅਥਾਰਟੀ ਆ ਜੀ।
ਤੇ ਤੁਹਾਡੇ ਮਾਮੇ ਨਾਲ ਤੁਹਾਡੀ ਗੱਲ ਹੋਈ ਇਸ ਸੰਬੰਧੀ ਵੀ ਉਹਨਾਂ
ਨਹੀਂ, ਹਾਲੇ ਹੋਲੇ ਨਹੀਂ ਹੋਈ ਹੈਗੀ, ਉੱਥੇ ਰਾਤ ਵਾ ਜੀ, ਠੀਕ ਆ। ਦੋ ਵਜੇ ਤੋਂ ਬਾਅਦ ਗੱਲ ਕਰਾਂਗਾ ਜੇ ਉਹਨਾਂ ਨੇ ਫੋਨ ਚੱਕ ਲਿਆ। ਵੀਡੀਓ ਮੈਂ ਪਾਣ ਲੱਗਾ ਜੀ।
ਨਹੀਂ, ਉਹਨਾਂ ਨੇ ਤਾਂ ਨਹੀਂ ਕਿਹਾ ਕਿਸੇ ਹੋਰ?
ਨਹੀਂ ਜੀ, ਕਿਸੇ ਨੇ ਨਹੀਂ ਕਿਹਾ, ਮੈਨੂੰ ਵੀ ਕਹਿਣਾ ਜੀ, ਮੈਂ ਹੀ ਵੱਡਾ ਆ ਘਰ ਦੇ ਵਿੱਚ, ਮੈਂ ਹੀ ਇੱਥੇ ਆਉਣਾ ਆ। ਮੇਰੇ ਪਾਵਰ ਆਫ ਅਟਾਰਨੀ ਮੂੰਹ ਜ਼ਬਾਨੀ ਦਿੱਤੀ ਹੈ, ਲਿਖ ਲਿਖਾਈ ਦੇ ਵਿੱਚ ਕੋਈ ਨਹੀਂ ਦਿੱਤੀ ਜੀ।
ਪਾਵਰ ਆਫ ਅਟਾਰਨੀ ਤੁਹਾਨੂੰ ਦਿੱਤੀ ਇਹਨਾਂ ਨੇ?
ਦੇਖ ਰੇਖ ਤੁਸੀਂ ਕਰਦੇ?
ਹਾਂ, ਰੇਖ ਦੇਖ ਮੈਂ ਕਹਦਾ, ਕੰਧਾਂ ਟੁੱਟ ਗਈਆਂ ਸੀ ਜੀ ਸਾਰੀਆਂ, ਮੈਂ ਬਣਵਾਈਆਂ ਆ।
ਹੂੰ।
ਠੀਕ ਆ।
ਕਿੰਨੇ ਦਰਖਤ ਵਢਾਤੇ ਆ?
ਆ ਸਾਰੇ ਜੀ ਅੱਠ ਡੇਕਾਂ ਹੋਣੀਆਂ, ਅੱਠ ਤੋਂ ਦਸ।
ਤੇ ਕਾਰਨ ਕੀ ਹੈ ਵਢਾਉਣ ਦਾ?
ਪਤਾ ਨਹੀਂ ਜੀ, ਵੀ ਪੱਤੇ ਡ- ਡਿੱਗਦੇ ਸੜਕ ਦੇ ਵਿੱਚ, ਸੜਕ ਦੇਖ ਲਓ, ਪੱਤੇ ਸਾਫ਼ ਆ, ਭਾਵੇਂ ਸਵੇਰੇ ਝਾੜੂ ਲੱਗਾ ਭਾਵੇਂ ਨਹੀਂ ਲੱਗਾ। ਜਿਹੜੇ ਪੱਤੇ ਡਿੱਗਣੇ, ਤੁਸੀਂ ਆ ਡੇਕਾਂ ਚਾਰ ਦਿਖਾ ਦਿਓ, ਉਹ ਵੀ ਛਾਂਗੀਆਂ ਆ।
ਤੇ ਇਹ-
ਵੀ ਅੰਦਰਲੀਆਂ ਡੇਕਾਂ ਦਾ ਕੋਈ ਵੱਢਣ ਦਾ ਕੰਮ ਨਹੀਂ ਸੀ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ, ਤਿੰਨ ਵਜੇ ਉਹਨਾਂ ਨੇ ਆਉਣਾ ਆ।
ਹਾਂਜੀ।
ਫਿਰ ਉਦੋਂ- ਆਪਾਂ ਨੂੰ ਜੀ ਇਨਸਾਫ ਮਿਲਣਾ ਚਾਹੀਦਾ।
ਤੇ ਕੀ ਮੰਗ ਕਰਦੇ ਆ ਤੁਸੀਂ? ਨਹੀਂ, ਜਿੱਦਾਂ ਰੁੱਖ ਬਿਨਾਂ ਪਰਮਿਸ਼ਨ ਤੋਂ ਹੀ ਵੱਢ ਦਿੱਤੇ ਗਏ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ। ਜੋ ਭਾਜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਠੀਕ ਆ। ਹੁਣ ਮੈਨੂੰ ਤਾਂ ਜ਼ਿਆਦਾ ਪਤਾ ਨਹੀਂ ਹੈਗਾ ਇਹਦੇ ਬਾਰੇ ਕੀ ਸਿਸਟਮ ਹੁੰਦਾ ਹੈ ਵੀ ਕਿਸੇ ਦੇ ਪਲਾਟ ਦੇ ਵਿੱਚੋਂ ਆਪਾਂ ਵੱਢ ਹਾਂਜੀ।
ਜਿਹੜੇ ਬੰਦਿਆਂ ਨੇ ਵੱਢੇ ਆ, ਉਹ ਤੁਸੀਂ ਮੌਕੇ ਤੇ ਆਏ ਸੀ? ਕਿਹੜੇ ਬੰਦਿਆਂ ਨੇ ਵੱਢੇ ਆ?
ਹਾਂਜੀ, ਮੈਂ ਮੌਕੇ ਤੇ ਆਇਆ ਸੀ, ਰਾਸ਼ੇ ਲੱਗੇ ਸੀ ਇੱਥੇ, ਬਾਕੀ ਸਾਰੇ ਬੈਠੇ ਸੀ ਭੈਣ ਭਰਾ ਮਹੱਲੇ ਵਾਲੇ, ਠੀਕ ਹੈ। ਵੀਡੀਓ ਮੇਰੇ ਕੋਲ ਆ, ਮੈਂ ਕਲਿੱਪ ਬਣਾ ਲਿਆ ਸੀ ਛੋਟਾ ਜਿਹਾ, ਠੀਕ ਹੈ। ਥਾਣੇ ਮੈਂ ਦਿਖਾ ਲਿਆ, ਮੁੰਸ਼ੀ ਸਾਹਿਬ ਨੂੰ ਦਿਖਾ ਲਿਆਂਦਾ ਆ। ਹਾਂਜੀ, ਬਾਕੀ ਤੁਹਾਡੇ ਸਾਹਮਣੇ ਆ ਜੋ ਵੀ ਹੈਗਾ ਆ।
ਤੇ ਕੀ ਮੰਗ ਕਰਦੇ ਹੋ?
ਮੰਗ ਬਸ ਇਨਸਾਫ ਮਿਲਣਾ ਚਾਹੀਦਾ ਜੀ।
ਉਧਰ ਜਦੋਂ ਇਸ ਮਾਮਲੇ ਬਾਰੇ ਦੂਜੀ ਧਿਰ ਸੁਰਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਲਾਟ ਦੇ ਵਿੱਚ ਲੱਗੇ ਦਰਖਤਾਂ ਕਰਕੇ ਕਾਫੀ ਗੰਦਗੀ ਫੈਲ ਰਹੀ ਸੀ ਤੇ ਉਹਨਾਂ ਦੇ ਅ, ਕਹਿਣ ਦੇ ਅਨੁਸਾਰ ਪਲਾਟ ਦੀ ਦੇਖਭਾਲ ਕਰ ਰਹੇ ਨੌਜਵਾਨ ਨੂੰ ਕਈ ਵਾਰ ਸਾਫ਼ ਸਫਾਈ ਅਤੇ ਦਰਖਤਾਂ ਦੀ ਕਟਾਈ ਲਈ ਕਿਹਾ ਗਿਆ ਸੀ, ਪਰ ਕੋਈ ਕਾਰਵਾਈ ਨਹੀਂ ਹੋਈ, ਜਿਸ ਕਰਕੇ ਉਹਨਾਂ ਵੱਲੋਂ ਇਹੀ ਦਰਖਤ ਕਟਵਾ ਦਿੱਤੇ ਗਏ। ਫਿਲਹਾਲ
ਹੈ।
ਕੀ ਨਾਮ ਕੀ ਹੈ ਜੀ ਆਪਣਾ?
ਨਾਮ ਕੀ ਹੈ ਜੀ ਆਪਣਾ?
ਨਾ ਸੁਰਿੰਦਰ ਸਿੰਘ ਹੈ।
ਸੁਰਿੰਦਰ ਸਿੰਘ ਜੀ, ਕਿੱਥੇ ਰਹਿੰਦੇ ਆਪਾਂ?
ਆਹ ਗ੍ਰੀਨ ਕਲੋਨੀ ਜੀ। ਹਾਂ।
ਹਾਂਜੀ, ਇੱਕ ਮਾਮਲਾ ਵਾ ਜਿਹੜਾ ਡੇਕ ਜੇ ਅੱਜ ਵਢਾਏ ਆ ਸਵੇਰੇ, ਉਹਦੀ ਜਾਣਕਾਰੀ ਦਈਓ।
ਉਹ ਇੱਦਾਂ ਨਾ ਵੀਰ ਜੀ, ਅਸੀਂ ਇਹਨਾਂ ਨੂੰ ਬਹੁਤ ਵਾਰੀ ਆਖਿਆ, ਮੇਰਾ ਖਿਆਲ ਕੋਈ ਦਸ ਕੁ ਵਾਰੀ ਆਖਿਆ ਸਾਰਾ ਮਹੱਲਾ ਪਤਾ ਵੇ।
ਜੀ।
ਦਸ ਕੁ ਵਾਰੀ ਉਹਨਾਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਜੜ੍ਹੋਂ ਕਢਾ ਦਿਆਂਗੇ ਤੇ ਸਾਨੂੰ ਤਕਲੀਫ ਸੀਗੀ ਵੀ ਇੱਕ ਤੇ ਪੱਤੇ ਡਿੱਗਦੇ ਸੀ, ਦੂਸਰਾ ਸੱਪ ਨੇ ਵਿੱਚ ਕਈ ਮਤਲਬ ਇਸ ਤਰ੍ਹਾਂ, ਤੇ ਸਾਨੂੰ ਆਪਣੇ ਬੱਚਿਆਂ ਵਾਸਤੇ ਵੀ ਫਿਕਰ ਰਹਿੰਦਾ ਤੇ ਇਹਨਾਂ ਨੇ ਕੁਛ ਨਾ ਕੀਤਾ।
ਹੂੰ।
ਅਖੀਰ ਫਿਰ ਅਸੀਂ ਅੱਜ ਲੱਕੜ ਆ ਪਈ ਏ, ਇਹ ਮਾਲਕ ਨੇ, ਅਸੀਂ ਕੁਛ ਨਹੀਂ ਨਾ ਲੈਣ- ਲੈਣਾ ਦੇਣਾ। ਉਹ ਰਾਸ਼ਨ ਸੋ ਕੋਲੋਂ ਪੈਸੇ ਦੇਣੇ ਸੀਗੇ, ਹੁਣ ਇਹ ਪੈਸੇ ਦੇ ਦੇਣ ਆਪਣੇ।
ਹੂੰ ਤੁਸੀਂ ਇਹਨਾਂ ਦੀ ਪਰਮਿਸ਼ਨ ਦੇ ਨਾਲ ਵਢਵਾਏ ਆ?
ਹਾਂਜੀ, ਨਹੀਂ ਨਹੀਂ, ਕੋਈ ਮੈਂ ਤੁਹਾਨੂੰ ਦੱਸਣਾ, ਪਰਮਿਸ਼ਨ ਇਹੋ ਹੀ ਹੈ ਕਿ ਇਹਨਾਂ ਨੂੰ ਪੰਜ ਸੱਤ ਵਾਰੀ, ਦਸ ਵਾਰੀ ਆਖਿਆ, ਇਹ ਕਹਿੰਦੇ ਸੀ ਵੀ ਅਸੀਂ ਕਢਾ ਦਿਆਂਗੇ, ਪਰ ਇਹਨਾਂ ਨਹੀਂ ਕੀਤਾ ਕੱਖ ਵੀ।
ਹੂੰ
ਬਸ ਆਹ ਕਹਾਣੀ ਹੈ।
ਕਿੰਨੇ ਬਣਾਏ ਗਏ?
ਕਿੰਨੇ ਅੱਜ ਟੋਟਲ ਵਢਾਏ ਆ ਜਿਹੜੇ?
ਇਹ ਪੰਜ ਨੇ ਜੀ।
ਪੰਜ ਵਢਾਏ ਆ। ਸਰਕਾਰ ਵੱਲੋਂ ਤਾਂ ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਕਿ ਦਰਖਤ ਲਗਾਓ ਤੇ ਦੂਏ ਪਾਸੇ ਆਪਾਂ ਦਰਖਤ ਵਢਾਉਂਦੇ ਹਾਂ।
ਲਗਾਓ, ਹਾਂ ਠੀਕ। ਤੇ ਤਾਂ ਉਹਨਾਂ ਇਹ ਸਰਕਾਰ ਇਹ ਵੀ ਤੇ ਕਹਿੰਦੀ ਹੈ ਨਾ ਕਿ ਵੀ ਸਫਾਈ ਵੀ ਕਰਾਓ।
ਹੂੰ
ਸਰ- ਸਰਕਾਰ ਇਹ ਵੀ ਤੇ ਕਹਿੰਦੀ ਹੈ ਨਾ ਕਿ ਤੁਸੀਂ ਥਾਂ ਥਾਂ ਪਲਾਟ ਲੈ ਕੇ ਉੱਥੇ ਖਾਲੀ ਤੁਸੀਂ ਉ- ਉੱਗੀ ਉੱਗੀ ਜਾਣ, ਬ- ਦਰਖਤ ਉੱਗੀ ਜਾਣ ਤੇ ਉਹ ਮੁਹੱਲੇ 'ਚ ਗੰਦ ਪਈ ਜਾਵੇ।
ਹਾਂਜੀ। ਹੂੰ।
ਥੱਲਿਓਂ।
ਫਿਲਹਾਲ ਇਸ ਸਾਰੇ ਮਾਮਲੇ ਦੀ ਜਾਣਕਾਰੀ ਪੁਲਿਸ ਦੇ ਕੋਲੋਂ ਪਹੁੰਚ ਚੁੱਕੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪਲਾਟ ਦੇ ਮਾਲਕ ਦੀ ਮਨਜ਼ੂਰੀ ਤੋਂ ਬਿਨਾਂ ਵੱਡੇ ਦਰਖਤ ਕੱਟੇ ਜਾਣ ਦੇ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।